ਵਿਚਾਰਾਂ ਸਰਵਣ ਕੀਤੀਆਂ ਨੇ। ਵੀਰ ਸਤਿੰਦਰ ਸਿੰਘ ਜੀ ਨੇ ਗੱਲ ਕਰਦਿਆਂ ਕਿਰਦਾਰਾਂ ਦੀ ਗੱਲ ਕੀਤੀ ਸੀ, ਹਰੀ ਸਿੰਘ ਨਲਵੇ ਦੀ ਮਿਸਾਲ ਦਿੱਤੀ ਸੀ, ਸਿੱਖ ਜਰਨੈਲਾਂ ਦੇ ਕਿਰਦਾਰ ਦੀ ਗੱਲ ਕੀਤੀ ਸੀ। ਉਸ ਸਮੇਂ ਸਿੱਖਾਂ ਨੇ ਭੁੱਜੇ ਹੋਏ ਛੋਲਿਆਂ ਨੂੰ ਬਦਾਮ ਸਮਝ ਕੇ ਖਾ ਕੇ ਗੁਜ਼ਾਰਾ ਕੀਤਾ, ਸਬਰ ਤੇ ਸੰਤੋਖ ਦੇ ਵਿੱਚ ਰਹੇ। ਨਵਾਬੀਆਂ ਨੂੰ ਠੋਕਰਾਂ ਮਾਰੀਆਂ, ਹਕੂਮਤਾਂ ਨੇ ਸਿੱਖਾਂ ਦੇ ਅੱਗੇ ਨਵਾਬੀਆਂ ਪੇਸ਼ ਕੀਤੀਆਂ ਤੇ ਨਵਾਬ ਕਪੂਰ ਸਿੰਘ ਜੀ ਦਾ ਇਤਿਹਾਸ ਅਸੀਂ ਪੜ੍ਹਿਆ ਕਿ ਉਹਨਾਂ ਨੇ ਨਵਾਬੀਆਂ ਨੂੰ ਠੋਕਰਾਂ ਮਾਰੀਆਂ, ਪਰ ਜਦੋਂ ਪੰਥ ਨੇ ਕਿਹਾ ਕਿ ਨਵਾਬੀ ਤੁਹਾਨੂੰ ਕਬੂਲ ਕਰਨੀ ਪਏਗੀ ਤੇ ਨਵਾਬ ਕਪੂਰ ਸਿੰਘ ਜੀ ਨੇ ਸ਼ਰਤ ਰੱਖੀ ਸੀ, ਕਿਉਂਕਿ ਉਹ ਘੋੜਿਆਂ ਦੇ ਤਬੇਲਿਆਂ ਦੇ ਵਿੱਚ ਘੋੜਿਆਂ ਦੀ ਲਿੱਦ ਸਾਫ਼ ਕਰਨ ਦੀ ਸੇਵਾ ਕਰਿਆ ਕਰਦੇ ਸਨ, ਜਿਨ੍ਹਾਂ ਨੂੰ ਬਾਅਦ ਦੇ ਵਿੱਚ ਸੁਲਤਾਨੁਲ ਕੌਮ ਦਾ ਖਿਤਾਬ ਦਿੱਤਾ ਗਿਆ। ਔਰ ਜਦੋਂ ਵੱਡਾ ਘੱਲੂਘਾਰਾ ਹੋਇਆ ਤੇ ਉਸ ਵੱਡੇ ਘੱਲੂਘਾਰੇ ਦੇ ਵਿੱਚ ਇੱਕ ਦਿਨ ਦੇ ਵਿੱਚ ਇਤਿਹਾਸਕਾਰ ਲਿਖਦੇ ਨੇ ਕਿ ਅੱਧੀ ਕੌਮ ਜਿਹੜੀ ਹੈ ਸ਼ਹੀਦ ਕਰ ਦਿੱਤੀ ਗਈ। ਸੱਠ ਹਜ਼ਾਰ ਤੋਂ ਵੱਧ ਸਿੱਖ ਜਿਹੜਾ ਸੀ, ਬਜ਼ੁਰਗ, ਬੱਚੇ, ਇਸਤਰੀਆਂ ਸ਼ਹੀਦੀ ਪ੍ਰਾਪਤ ਕਰ ਗਏ। ਤੇ ਕੋਈ ਸਿੱਖ ਜਰਨੈਲ ਐਸਾ ਨਹੀਂ ਸੀ ਜਿਸ ਦੇ ਜਿਸਮ ਦੇ ਉੱਤੇ ਪੰਜ ਸੱਤ ਫੱਟ ਨਾ ਵੱਜੇ ਹੋਣ ਨਾਰਮਲੀ। ਤੇ ਜੱਸਾ ਸਿੰਘ ਆਹਲੂਵਾਲੀਆ, ਜਿਨ੍ਹਾਂ ਦੇ ਜਿਹੜੇ ਸੁਲਤਾਨੁਲ ਕੌਮ ਨੇ, ਉਹਨਾਂ ਦੇ ਜਿਸਮ ਦੇ ਉੱਤੇ ਸਤਾਈ ਫੱਟ ਵੱਜੇ ਹੋਏ ਸਨ। ਔਰ ਉਹ ਜੱਸਾ ਸਿੰਘ ਆਹਲੂਵਾਲੀਆ ਨੂੰ ਇਹੋ ਜਿਹੇ ਕੌਮ ਦੇ ਜਰਨੈਲ ਜਿਨ੍ਹਾਂ ਨੇ ਕੌਮ ਦੀ ਅਗਵਾਈ ਕੀਤੀ ਤੇ ਤਿੰਨ ਮਹੀਨੇ ਬਾਅਦ ਅੱਧੀ ਕੌਮ ਇੱਕ ਦਿਨ ਵੀ ਸ਼ਹੀਦ ਕਰ ਦਿੱਤੀ। ਸਤਾਈ ਫੱਟ ਉਸ ਕੌਮ ਦੇ ਜਰਨੈਲ ਦੇ ਜਿਸਮ ਤੇ ਵੱਜੇ ਹੋਏ ਨੇ ਤੇ ਸ਼ਾਮ ਨੂੰ ਉਹ ਮਿਲ ਕੇ ਸਤਿਗੁਰ ਦੇ ਚਰਨਾਂ ਦੇ ਵਿੱਚ ਨਿਤਨੇਮ ਕਰਕੇ ਅਰਦਾਸ ਕਰਦੇ ਨੇ ਤੇ ਇਹ ਬੋਲ ਬੋਲਦੇ ਨੇ, ਤਤ ਖਾਲਸਾ ਸੋ ਰਹਿਓ ਗਇਓ ਸੋ ਖੋਟ ਗਵਾਏ। ਇਹ ਚੜ੍ਹਦੀ ਕਲਾ ਕਿੱਥੋਂ ਆਈ? ਇਹ ਚੜ੍ਹਦੀ ਕਲਾ ਆਈ ਸੀ ਗੁਰੂ ਦੇ ਇਨਕਲਾਬੀ ਵਿਚਾਰਧਾਰਕ ਸ਼ਬਦਾਂ ਦੇ ਵਿੱਚੋਂ, ਜੋ ਗੁਰੂ ਨਾਨਕ ਦੇਵ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਦ੍ਰਿੜ ਕਰਵਾਏ ਗਏ ਸਨ ਕਿ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਇਹ ਇਹ ਉਹਨਾਂ ਇਨਕਲਾਬੀ ਸਤਿਗੁਰੂ ਦੀ ਉਸ ਵਿਚਾਰਧਾਰਾ ਨੇ ਸਿੱਖਾਂ ਦੇ ਅੰਦਰ ਇਤਨੀ ਜੁਰਤ ਭਰ ਦਿੱਤੀ ਕਿ ਤਿੰਨ ਮਹੀਨੇ ਦੇ ਬਾਅਦ ਉਹਨਾਂ ਨੇ ਗੁਰਮੱਤਾ ਕਰਕੇ ਫਿਰ ਸਰਹੰਦ ਫਤਿਹ ਕਰ ਲਈ ਸੀ ਤੇ ਦੁਸ਼ਮਣ ਦੇ ਕੋਲੋਂ ਕਬਜ਼ਾ ਛੁਡਵਾ ਲਿਆ ਸੀ। ਨਵਾਬ ਕਪੂਰ ਸਿੰਘ ਜਿਨ੍ਹਾਂ ਨੂੰ ਨਵਾਬੀ ਦਿੱਤੀ ਗਈ, ਘੋੜਿਆਂ ਦੇ ਤਬੇਲਿਆਂ ਦੇ ਵਿੱਚ ਲਿੱਦ ਸਾਫ਼ ਕਰਨ ਦੀ ਸੇਵਾ ਕਰਦੇ ਸਨ। ਤੇ ਜਦੋਂ ਪੰਥ ਨੇ ਹੁਕਮ ਕੀਤਾ ਕਿ ਤੁਹਾਨੂੰ ਨਵਾਬੀ ਪ੍ਰਵਾਨ ਕਰਨੀ ਪਏਗੀ ਕਿਉਂਕਿ ਹਕੂਮਤ ਦੇ ਨਾਲ ਟੱਕਰ ਲੈਣੀ ਹੈ ਤੇ ਸਾਨੂੰ ਕੁਝ ਸਮੇਂ ਦੇ ਵਾਸਤੇ ਹਕੂਮਤ ਦਾ ਧਿਆਨ ਹਟਾਉਣਾ ਪਏਗਾ, ਤੇ ਉਹਨਾਂ ਨੇ ਸ਼ਰਤ ਇਹ ਰੱਖੀ ਕਿ ਜੇ ਪੰਥ ਹੁਕਮ ਕਰਦਾ ਹੈ ਮੈਂ ਨਵਾਬੀ ਕਬੂਲ ਕਰਾਂਗਾ, ਪਰ ਮੇਰੀ ਇੱਕ ਸ਼ਰਤ ਹੈ। ਸ਼ਰਤ ਇਹ ਹੈ ਕਿ ਇੱਕ ਤਾਂ ਨਵਾਬੀ ਦੀ ਜਿਹੜੀ ਪੋਸ਼ਾਕ ਹੈ ਉਹ ਪੰਜ ਸਿੰਘਾਂ ਦੇ ਚਰਨਾਂ ਨਾਲੋਂ ਛੁਹਾ ਕੇ ਮੈਨੂੰ ਦਿੱਤੀ ਜਾਵੇ, ਮੈਨੂੰ ਪਹਿਨਾਈ ਜਾਵੇ, ਤੇ ਦੂਸਰਾ ਘੋੜਿਆਂ ਦੀ ਲਿੱਦ ਸਾਫ਼ ਕਰਨ ਦੀ ਜਿਹੜੀ ਸੇਵਾ ਹੈ, ਜਿਹੜਾ ਝਾੜੂ ਤੇ ਟੋਕਰਾ ਮੇਰੇ ਹੱਥ ਦੇ ਵਿੱਚ ਹੈ, ਉਹ ਨਵਾਬੀ ਦੀ ਪੋਸ਼ਾਕ ਪਾਉਣ ਤੋਂ ਬਾਅਦ ਵੀ ਮੇਰੇ ਕੋਲੋਂ ਖੋਹਿਆ ਨਾ ਜਾਏ। ਕਿਧਰੇ ਮੇਰੇ ਮਨ ਵਿੱਚ ਇਹ ਹੰਕਾਰ ਨਾ ਆ ਜਾਏ ਕਿ ਮੈਂ ਯੋਗ ਸਾਂ ਤੇ ਮੇਰੀ ਯੋਗਤਾ ਦੇ ਆਧਾਰ ਦੇ ਉੱਤੇ ਮੈਨੂੰ ਇਹ ਨਵਾਬੀ ਦੀ ਪੋਸ਼ਾਕ ਦਿੱਤੀ ਗਈ ਹੈ, ਮੈਂ ਇਹ ਨਵਾਬੀ ਦੀ ਪੇਸ਼ਕਸ਼ ਹੋਈ ਹੈ। ਪਰ ਉਸ ਉਹਨਾਂ ਆਗੂਆਂ ਦਾ, ਸਿੱਖਾਂ ਦਾ ਕਿਰਦਾਰ ਸੀ, ਜਿਸ ਕਿਰਦਾਰ ਨੇ ਦੁਨੀਆ ਦੇ ਲੋਕਾਂ ਨੂੰ ਧੜਾ ਧੜ ਸਿੱਖੀ ਵਾਲੇ ਪਾਸੇ ਲਿਆਂਦਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਸੱਤ ਅਕਤੂਬਰ ਸਤਾਰਾਂ ਸੌ ਅੱਠ ਦੀ ਰਾਤ ਨੂੰ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਦੇ ਕੇ ਜੋਤੀ ਜੋਤ ਸਮਾਉਂਦੇ ਨੇ, ਤੇ ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਦਾ ਰਾਜ, ਫਿਰ ਉਸ ਤੋਂ ਬਾਅਦ ਮੀਨ ਮਨੂ ਜ਼ਕਰੀਆ ਖਾਨ ਦੇ ਇਤਿਹਾਸ ਨੂੰ ਵੇਖ ਲਓ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੱਕ ਆਓ, ਸਿੱਖ ਮਿਸਲਾਂ ਦਾ ਇਤਿਹਾਸ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਔਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਜੋਤੀ ਜੋਤ ਸਮਾਣ ਤੋਂ ਬਾਅਦ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੱਕ ਕੋਈ ਸਿੱਖੀ ਦੇ ਪ੍ਰਚਾਰਕ ਨਹੀਂ ਸਨ ਨਿਯੁਕਤ ਕੀਤੇ ਗਏ ਕਿ ਜਿਹੜੇ ਅੱਜ ਜਿਸ ਤਰੀਕੇ ਨਾਲ ਪ੍ਰਚਾਰ ਹੋ ਰਿਹਾ ਇਸ ਤਰੀਕੇ ਨਾਲ ਜਾ ਕੇ ਪ੍ਰਚਾਰਕ ਪ੍ਰਚਾਰ ਕਰ ਰਹੇ ਸਨ, ਕਿਉਂਕਿ ਸਮਾਂ ਹੀ ਨਹੀਂ ਸੀ। ਸਿੱਖਾਂ ਦਾ ਸਮਾਂ ਜੰਗਾਂ ਤੇ ਯੁੱਧਾਂ ਦੇ ਵਿੱਚ ਹੀ ਬਤੀਤ ਹੁੰਦਾ ਰਿਹਾ। ਪਰ ਉਹਨਾਂ ਕੌਮ ਦੇ ਆਗੂਆਂ ਦੇ, ਸਿੱਖਾਂ ਦੇ ਕਿਰਦਾਰ ਇਤਨੇ ਉੱਚੇ ਤੇ ਸੁੱਚੇ ਤੇ ਬੁਲੰਦੀ ਵਾਲੇ ਸਨ ਕਿ ਜਦੋਂ ਦੁਨੀਆ ਦੇ ਲੋਕ ਉਹਨਾਂ ਦੇ ਕਿਰਦਾਰਾਂ ਨੂੰ ਦੇਖਦੇ ਸਨ ਤੇ ਧੜਾ ਧੜ ਸਿੱਖੀ ਵਾਲੇ ਪਾਸੇ ਪ੍ਰੇਰਿਤ ਹੋ ਜਾਂਦੇ ਸਨ ਕਿ ਇਹਨਾਂ ਦਾ ਕਿਰਦਾਰ, ਇਹਨਾਂ ਦਾ ਵਰਤਨ ਵਿਹਾਰ, ਇਹਨਾਂ ਦੀ ਰਹਿਣੀ ਬਹਿਣੀ, ਇਹਨਾਂ ਦਾ ਕਰੈਕਟਰ ਇਤਨਾ ਉੱਚਾ ਤੇ ਸੁੱਚਾ ਹੈ। ਤੇ ਇਹੀ ਕਾਰਨ ਸੀ ਕਿ ਦੁਸ਼ਮਣ ਵੀ ਸਿੱਖਾਂ ਦੇ ਕਰੈਕਟਰ ਦੀ ਜਦੋਂ ਗੱਲ ਆਉਂਦੀ ਸੀ ਤੇ ਸਿੱਖਾਂ ਦੀ ਤਾਰੀਫ ਕਰਨ ਤੋਂ ਸੰਕੋਚ ਨਹੀਂ ਸੀ ਕਰਦਾ। ਉਹ ਕਾਜੀ ਨੂਰ ਮੁਹੰਮਦ ਜਿਹੜਾ ਇਹ ਗੱਲ ਕਹਿੰਦਾ ਹੁੰਦਾ ਸੀ, ਸਿੱਖਾਂ ਵਾਸਤੇ ਸ਼ਬਦ ਵਰਤਦਾ ਸੀ ਸੰਘ, ਸੰਘ ਤੋਂ ਭਾਵ ਹੁੰਦਾ ਹੈ ਕੁੱਤੇ।
ਇਹ ਸ਼ਬਦ ਵਰਤਦਾ ਸੀ। ਪਰ ਜਦੋਂ ਸਿੱਖਾਂ ਦੇ ਕਰੈਕਟਰ ਤੇ ਕਿਰਦਾਰ ਨੂੰ ਦੇਖਿਆ ਤੇ ਉਹੀ ਕਾਜੀ ਨੂਰ ਮੁਹੰਮਦ ਲਿਖਦਾ ਹੈ ਕਿ ਇਹਨਾਂ ਲੋਕਾਂ ਨੂੰ ਸੰਘ ਸ਼ਬਦ ਨਾ ਵਰਤੋ, ਕੁੱਤਾ ਨਾ ਕਹੋ, ਕਿਉਂਕਿ ਇਹਨਾਂ ਦੀ ਤੋਹੀਨ ਹੋਏਗੀ। ਇਹ ਇਤਨੇ ਉੱਚੇ ਸੁੱਚੇ ਕਿਰਦਾਰ ਤੇ ਕਰੈਕਟਰ ਵਾਲੇ ਨੇ ਕਿ ਇੱਕ ਇੱਕ ਸਿੱਖ ਜਿਹੜਾ ਕਈ ਕਈ ਦੁਸ਼ਮਣਾਂ ਤੇ ਭਾਰੀ ਹੈ, ਪਰ ਜਦੋਂ ਕਿਸੇ ਦੀ ਧੀ ਭੈਣ ਦੀ ਇੱਜ਼ਤ ਤੇ ਆਬਰੂ ਦੀ ਗੱਲ ਆਉਂਦੀ ਹੈ ਤੇ ਉਦੋਂ ਇਹ ਆਪਣੀਆਂ ਜਾਨਾਂ ਵਾਰ ਕੇ ਦੁਸ਼ਮਣ ਦੀਆਂ ਧੀਆਂ ਭੈਣਾਂ ਦੀ ਵੀ ਇੱਜ਼ਤ ਦੀ ਰਾਖੀ ਕਰਦੇ ਨੇ। ਇਹ ਸਿੱਖਾਂ ਦਾ ਕਿਰਦਾਰ ਸੀ, ਸਿੱਖ ਆਗੂਆਂ ਦਾ, ਸਿੱਖ ਲੀਡਰਾਂ ਦਾ। ਤੇ ਅੱਜ ਕੌਮ ਦੀ ਢਹਿੰਦੀ ਕਲਾ ਦਾ ਕਾਰਨ ਕੀ ਹੈ? ਜੇ ਉਸ ਸਮੇਂ ਨਵਾਬੀ ਦੀ ਪੋਸ਼ਾਕ ਦਿੱਤੀ ਜਾ ਰਹੀ ਹੈ ਤੇ ਉਹ ਕਹਿੰਦੇ ਨੇ ਪੰਜਾਂ ਸਿੰਘਾਂ ਦੇ ਚਰਨਾਂ ਨਾਲੋਂ ਛੁਹਾ ਕੇ ਮੈਨੂੰ ਦਿਓ ਕਿ ਕਿਧਰੇ ਮੇਰੇ ਮਨ ਵਿੱਚ ਹੰਕਾਰ ਨਾ ਆ ਜਾਏ ਕਿ ਮੈਂ ਇਸ ਦੇ ਯੋਗ ਸਾਂ, ਇਸ ਕਰਕੇ ਮੈਨੂੰ ਪਹਿਨਾਈ ਗਈ। ਪਰ ਅੱਜ ਦਾ ਲੀਡਰ ਤੇ ਇਹ ਗੱਲ ਕਹਿੰਦਾ ਹੈ, ਜਿਹੜੇ ਘੜੰਮ ਚੌਧਰੀ ਨੇ, ਕਿ ਭਾਈ ਜੇ ਸਾਨੂੰ ਪੋਸਟ ਨਹੀਂ ਮਿਲੀ ਤੇ ਪੰਥ ਦਾ ਕੀ ਬਣੇਗਾ, ਅਸੀਂ ਤੇ ਯੋਗ ਇਸ ਪੋਸਟ ਦੇ ਵਾਸਤੇ ਹਾਂ, ਸਾਡੇ ਬਗੈਰ ਤੇ ਸ਼ਾਇਦ ਇਹ ਨਿਜ਼ਾਮ ਹੀ ਨਹੀਂ ਚੱਲ ਸਕਦਾ। ਤੇ ਫਿਰ ਜੇ ਕਿਧਰੇ ਕੋਈ ਪੋਸਟ ਮਿਲ ਜਾਏ ਤੇ ਫਿਰ ਮਨ ਦੀ ਵਿਚਾਰ ਸੋਚ ਇਹ ਹੁੰਦੀ ਹੈ ਕਿ ਮੈਂ ਸਾਰਿਆਂ ਤੋਂ ਉੱਤਮ, ਮੈਂ ਸਭ ਤੋਂ ਸ੍ਰੇਸ਼ਟ, ਮੈਂ ਸਭ ਤੋਂ ਸਿਆਣਾ, ਤੇ ਮੇਰੀ ਬਰਾਬਰੀ ਕੌਣ ਕਰ ਸਕਦਾ ਹੈ? ਤੇ ਗੱਲ ਅਸੀਂ ਕਿਰਦਾਰ ਦੀ ਸ਼ੁਰੂ ਕੀਤੀ ਸੀ ਕਿ ਭਾਈ ਪੁਰਾਤਨ ਗੁਰਸਿੱਖਾਂ ਦਾ ਕਿਰਦਾਰ ਸੀ, ਉਹਨਾਂ ਕੌਮ ਦੇ ਆਗੂਆਂ ਦੀ ਜੀਵਨ ਇਤਨਾ ਉੱਚਾ ਸੁੱਚਾ ਸੀ ਕਿ ਉਹ ਕੌਮ ਦੀ ਭੀੜਾ ਦੇਖ ਕੇ ਆਪ ਹਿੱਕਾਂ ਡਾਹ ਕੇ ਸਾਹਮਣੇ ਖੜੇ ਹੋ ਜਾਂਦੇ ਸਨ ਜਵਾਨੀ ਦੇ, ਕਿ ਪਹਿਲੇ ਦੁਸ਼ਮਣ ਸਾਡੇ ਨਾਲ ਟਕਰਾਏਗਾ, ਫਿਰ ਨੌਜਵਾਨੀ ਤੱਕ ਪਹੁੰਚੇਗਾ। ਤੇ ਅੱਜ ਦਾ ਕੌਮ ਦੇ ਲੀਡਰ ਕੀ ਕਰਦੇ ਨੇ? ਅੱਜ ਆਪਣੀਆਂ ਚੌਧਰਤਾਂ ਨੂੰ ਬਚਾਉਣ ਦੇ ਵਾਸਤੇ ਨੌਜਵਾਨਾਂ ਨੂੰ ਵਰਤ ਰਹੇ ਨੇ, ਉਹਨਾਂ ਦੇ ਮੋਢਿਆਂ ਦਾ ਇਸਤੇਮਾਲ ਕਰਦੇ ਨੇ, ਉਹਨਾਂ ਨੂੰ ਅੱਗੇ ਕਰ ਦਿੰਦੇ ਨੇ ਕਿ ਨੌਜਵਾਨੀ ਦਾ ਘਾਣ ਹੁੰਦਾ ਤੇ ਹੁੰਦਾ ਰਹੇ। ਇਹੀ ਕਾਰਨ ਹੈ ਕਿ ਤੀਹ ਤੀਹ ਸਾਲ ਦੇ ਆਪਣੇ ਆਪ ਨੂੰ ਧਰਮੀ ਬਣ ਕੇ ਬੈਠੇ ਹੋਏ ਲੋਕ ਜਿਹੜੇ ਨੇ, ਜਿਨ੍ਹਾਂ ਨੇ ਅੱਜ ਤੱਕ ਨੌਜਵਾਨੀ ਦਾ ਘਾਣ ਕਰਵਾਇਆ, ਉਸ ਤੋਂ ਇਲਾਵਾ ਕੋਈ ਹੋਰ ਕੰਮ ਕੀਤਾ ਹੋਵੇ ਤੇ ਗਿਣਾ ਕੇ ਦੱਸ ਦਿਓ। ਤੀਹ ਸਾਲਾਂ ਦੇ ਵਿੱਚ ਕਿਧਰੇ ਨੌਜਵਾਨਾਂ ਦੇ ਹੱਥੋਂ, ਭਰਾ ਦੇ ਹੱਥੋਂ ਭਰਾ ਦਾ ਕਤਲ ਕਰਵਾ ਕੇ ਇੱਕ ਪਰਿਵਾਰਾਂ ਨੂੰ ਇਸ ਤਰੀਕੇ ਨਾਲ ਖਤਮ ਕਰ ਦਿੱਤਾ, ਦੂਜੇ ਪਰਿਵਾਰਾਂ ਨੂੰ ਜੇਲ੍ਹਾਂ ਦੇ ਵਿੱਚ ਪੰਦਰਾਂ ਪੰਦਰਾਂ ਸਾਲ ਨੌਜਵਾਨਾਂ ਨੇ ਸਜ਼ਾਵਾਂ ਭੁਗਤ ਕੇ ਆਪਣੀ ਜਵਾਨੀ ਜੇਲ੍ਹਾਂ ਦੇ ਵਿੱਚ ਗਾਲ ਲਈ, ਪਰ ਉਹਨਾਂ ਨੇ ਆਪਣੀ ਚੌਧਰਤਾ ਦੇ ਉੱਤੇ ਆਂਚ ਨਹੀਂ ਆਣ ਦਿੱਤੀ। ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਉਹਨਾਂ ਨੇ ਸੁਰੱਖਿਅਤ ਰੱਖਿਆ। ਉਹਨਾਂ ਦੀ ਪਹਿਚਾਣ ਬਣਾਉਣ ਦੇ ਵਾਸਤੇ ਕੌਮ ਦੇ ਵਿੱਚ ਉਹਨਾਂ ਨੇ ਉਹਨਾਂ ਨੂੰ ਮਹਿਫੂਜ਼ ਰੱਖਿਆ, ਪਰ ਦੂਸਰਿਆਂ ਦੇ ਬੱਚਿਆਂ ਦੇ ਮੂੰਢੇ ਵਰਤੇ ਗਏ। ਤੀਹ ਸਾਲਾਂ ਦੇ ਵਿੱਚ ਕਿਸੇ ਹੋਰ ਨੌਜਵਾਨ ਨੂੰ ਤਿਆਰ ਕੀਤਾ ਹੋਵੇ, ਕੋਈ ਮਿਹਨਤ ਕੀਤੀ ਹੋਵੇ ਤੇ ਦੱਸ ਦਿਓ। ਜੇ ਸਾਧ ਸੰਗਤ, ਮੈਂ ਇਸ ਕਰਕੇ ਇਹ ਅਰਜ਼ ਕਰ ਰਿਹਾ ਕਿ ਮਨ ਦੁਖੀ ਹੁੰਦਾ ਹੈ। ਘਰ ਕੋ ਆਗ ਲੱਗ ਗਈ ਘਰ ਕੇ ਹੀ ਚਿਰਾਗ ਸੇ। ਕਿਸੇ ਨੇ ਬੜੀ ਸੁੰਦਰ ਸਤਰਾਂ ਲਿਖੀਆਂ ਨੇ, ਤੂੰ ਇਧਰ ਉਧਰ ਕੀ ਨਾ ਬਾਤ ਕਰ, ਬਸ ਇਹ ਬਤਾ ਕਿ ਕਾਫਲਾ ਕਿਉਂ ਲੁਟਾ, ਹਮੇਂ ਦੁਸ਼ਮਣੋਂ ਕਾ ਗਮ ਨਹੀਂ, ਤੇਰੀ ਰਹਿਬਰੀ ਕਾ ਸਵਾਲ ਹੈ। ਐ ਕੌਮ ਦੇ ਬਣੇ ਹੋਏ ਠੇਕੇਦਾਰੋ, ਰਹਿਬਰੋ, ਜਵਾਬ ਦਿਓ। ਸੰਗਤ ਤੁਹਾਡੇ ਕੋਲੋਂ ਜਵਾਬ ਮੰਗਦੀ ਹੈ। ਦਾਅਵੇ ਤਾਂ ਤੁਸੀਂ ਕਰਦੇ ਹੋ ਅਸੀਂ ਧਰਮ ਦਾ ਝੰਡਾ ਹੀ ਅਸੀਂ ਚੁੱਕਿਆ ਹੋਇਆ, ਪਰ ਤੀਹ ਸਾਲਾਂ ਦੇ ਵਿੱਚ ਤੁਸੀਂ ਨੌਜਵਾਨੀ ਨੂੰ ਪਰੋਸ ਕੇ ਕੀ ਦਿੱਤਾ ਸਵਾਏ ਨਫ਼ਰਤ ਦੇ ਬੀਜ ਬੀਜਣ ਦੇ? ਕੌਮ ਨੂੰ ਇਕੱਠਾ ਕਰਨ ਦੇ ਵਾਸਤੇ ਇੱਕ ਨਿਸ਼ਾਨ ਸਾਹਿਬ ਦੇ ਥੱਲੇ, ਇੱਕ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਦੇ ਨਾਲ ਜੋੜਨ ਦੇ ਵਾਸਤੇ ਤੁਹਾਡੇ ਉਪਰਾਲੇ ਤੇ ਯਤਨ ਕਿਹੜੇ ਨੇ, ਉਹਨਾਂ ਦੇ ਜਵਾਬ ਦਿਓ। ਕੌਮ ਮੰਗਦੀ ਹੈ, ਨੌਜਵਾਨ ਮੰਗਦਾ ਹੈ ਇਹ ਜਵਾਬ ਤੁਹਾਡੇ ਕੋਲੋਂ। ਅੱਜ ਸਾਨੂੰ ਸੋਚਣਾ ਪਏਗਾ। ਮੈਂ ਇੱਕ ਬੇਨਤੀ ਜ਼ਰੂਰ ਕਰਾਂਗਾ ਸਾਧ ਸੰਗਤ, ਮੈਂ ਉਦਾਹਰਨ ਇਸ ਕਰਕੇ ਦਿੱਤੀ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਜੋਤੀ ਜੋਤ ਸਮਾਣ ਤੋਂ ਬਾਅਦ ਤੋਂ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਰਾਜ ਤੋਂ ਸਿੱਖ ਰਾਜ ਤੱਕ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੱਕ ਸਿੱਖੀ ਦਾ ਕੋਈ ਪ੍ਰਚਾਰਕ ਥਾਂ ਥਾਂ ਦੇ ਉੱਤੇ ਜਾ ਕੇ ਪ੍ਰਚਾਰ ਨਹੀਂ ਸਨ ਕਰ ਰਹੇ, ਪਰ ਉਹਨਾਂ ਆਗੂਆਂ ਦੇ, ਸਿੱਖਾਂ ਦੇ ਕਿਰਦਾਰ ਇਤਨੇ ਉੱਚੇ ਸੁੱਚੇ ਸਨ ਕਿ ਉਹਨਾਂ ਦੇ ਕਿਰਦਾਰਾਂ ਤੋਂ ਪ੍ਰਭਾਵਿਤ ਹੋ ਕੇ ਲੋਕ ਧੜਾ ਧੜ ਸਿੱਖ ਬਣ ਰਹੇ ਸਨ, ਕਿਉਂਕਿ ਉਹਨਾਂ ਨੂੰ ਧਰਮ ਦਾ ਗਿਆਨ ਸੀ, ਉਹਨਾਂ ਨੂੰ ਸਮਾਜਿਕ ਗਿਆਨ ਸੀ, ਉਹਨਾਂ ਨੂੰ ਜੋ ਐਜੂਕੇਸ਼ਨ ਸੀ ਉਸ ਦੀ ਨੌਲੇਜ ਸੀ, ਗਿਆਨ ਸੀ। ਪਰ ਅੱਜ ਮਾਫ ਕਰਨਾ, ਅਸੀਂ ਕੌਮ ਦੇ ਆਗੂ ਨੂੰ ਉਸ ਨੂੰ ਚੁਣ ਲੈਂਦੇ ਹਾਂ ਜਿਸ ਨੂੰ ਨਾ ਧਰਮ ਦੀ ਸਮਝ ਹੁੰਦੀ ਹੈ, ਨਾ ਇਤਿਹਾਸ ਦਾ ਪਤਾ ਹੁੰਦਾ ਹੈ, ਨਾ ਗੁਰਬਾਣੀ ਦੀ ਸਮਝ ਹੁੰਦੀ ਹੈ। ਮੇਰੇ ਵਰਗੇ ਆਣ ਕੇ ਸਟੇਜਾਂ ਤੇ ਖੜੇ ਹੋ ਜਾਂਦੇ ਨੇ, ਜਿਨ੍ਹਾਂ ਨੂੰ ਸਾਹਮਣੇ ਮਾਈਕ ਚਾਹੀਦਾ ਤੇ ਕੈਮਰਾ ਚਾਹੀਦਾ। ਗੁਰਬਾਣੀ ਦੇ ਪ੍ਰਮਾਣ ਵੀ ਗਲਤ ਸੁਣਾਈ ਜਾਂਦੇ ਨੇ, ਇਤਿਹਾਸ ਵੀ ਗਲਤ ਸੁਣਾਈ ਜਾਂਦੇ ਨੇ। ਤੇ ਜਿਹੜੇ ਦੂਸਰੇ ਲੋਕ ਨੇ, ਸੋਸ਼ਲ ਮੀਡੀਆ ਦਾ ਟਾਈਮ ਹੈ, ਜਦੋਂ ਉਹ ਵੇਖਦੇ ਨੇ, ਸੁਣਦੇ ਨੇ ਤੇ ਉਹ ਹੱਸਦੇ ਨੇ, ਭਈ ਸਿੱਖਾਂ ਦੇ ਲੀਡਰ ਇਹੋ ਜਿਹੇ ਨੇ ਜਿਨ੍ਹਾਂ ਨੂੰ ਆਪਣੇ ਸਾਹਿਬਜ਼ਾਦਿਆਂ ਦਾ ਸਹੀ ਵਿਰਸਾ ਤੇ ਇਤਿਹਾਸ ਹੀ ਨਹੀਂ ਪਤਾ, ਜਿਨ੍ਹਾਂ ਨੂੰ ਆਮ ਰੋਜ਼ਾਨਾ ਜ਼ਿੰਦਗੀ ਵਿੱਚ ਬੋਲੇ ਜਾਣ।